ਜੈ ਸ਼੍ਰੀ ਰਾਮ ਜੀ, ਮੈਂ ਅਜੇ ਕੁਮਾਰ ਸ਼ਿਵ ਸੈਨਾ ਤੋਂ। ਅੱਜ ਜਿਹੜਾ ਅਸੀਂ ਰੋਸ਼ ਪ੍ਰਗਟ ਕਰਨ ਆਏ ਹਾਂ ਪੁਲ ਦੇ ਉੱਤੇ, ਧਮਰਾਈ ਪੁੱਲ ਜਿਹੜਾ ਤੁਸੀਂ ਦੇਖ ਰਹੇ ਹੋ ਕਿ 3 ਮਹੀਨੇ ਪਹਿਲਾਂ ਹੀ ਜਿਹੜਾ ਪੁਲ ਬਣਿਆ ਹੋਇਆ, ਇਹਦੀ ਕਿੰਨੀ 3 ਮਹੀਨਿਆਂ ਵਿੱਚ ਇਹ ਖਸਤਾ ਹਾਲਤ ਵਿੱਚ ਦੇਖਿਆ ਜਾ ਰਿਹਾ। ਹਜੇ ਤੇ ਪੁਲ ਟਰਾਇਲ ਦੇ ਵਿੱਚ ਚੱਲ ਰਿਹਾ ਸੀ, ਪਰ ਤੁਸੀਂ ਦੇਖ ਰਹੇ ਹੋ ਕਿ ਇਹ ਪੁਲ ਕਿੱਦਾਂ ਟੁੱਟ ਗਿਆ। ਸੜਕ ਜਿਹੜੀ ਉਹ ਪੁਲ ਜਿਹੜੀ ਪਰਤ ਪੂਰੀ ਟੁੱਟ ਚੁੱਕੀ ਆ। ਇਹਦੇ ਉੱਪਰ ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ। ਸਕੂਲ ਲਾਗੇ ਛਾਗੇ ਸਕੂਲ ਵੀ ਹੈਗੀ ਆ, ਸਕੂਲ ਦੀ ਬੱਸਾਂ ਵੀ ਜਾਂਦੀਆਂ। ਕੱਲ੍ਹ ਨੂੰ ਇਹ ਬੱਸਾਂ ਸਕੂਲ ਦੀ ਬੱਸਾਂ ਇਹ ਤੋਂ ਗੁਜ਼ਰਦੇ, ਹੋਰ ਵੀ ਆ ਹੈਵੀ ਵਹੀਕਲ ਗੁਜ਼ਰਦੇ ਤੇ ਇਹਨਾਂ ਕੋਈ ਦੁਰਘਟਨਾ ਹੋ ਸਕਦੀ। ਸਾਡੀ ਸਰਕਾਰ ਅੱਗੇ ਅਪੀਲ ਹੈ ਕਿ ਜਿਹੜੀ ਸਰਕਾਰ ਭ੍ਰਸ਼ਟਾਚਾਰ ਮੁਕਤ ਪੰਜਾਬ ਦਾ ਜਿਹੜੇ ਦਾਅਵੇ ਕਰ ਰਹੀ ਆ, ਉਹ ਸਾਨੂੰ ਦਿਖਾਈ ਨਹੀਂ ਦੇ ਰਹੇ। ਅਸੀਂ ਸਰਕਾਰ ਅੱਗੇ ਆਹੀ ਅਪੀਲ ਕਰਨੇ ਆ ਕਿ ਜਿਹੜੇ ਵੀ ਦੋਸ਼ੀ ਅਧਿਕਾਰੀ ਹੈਗੇ ਆ, ਉਹਨਾਂ ਉੱਪਰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਤਾਂ ਜੋ ਫਿਊਚਰ ਵਿੱਚ ਜਾਂ ਭਵਿੱਖ ਵਿੱਚ ਇਹੋ ਜਿਹੀ ਘਟਨਾ ਨਾ ਹੋ ਸਕੇ ਤੇ ਜਿਹੜੇ ਅਧਿਕਾਰੀ ਹੈਗੇ ਜੀ, ਜਿਨ੍ਹਾਂ ਕੋਲ ਟੈਂਡਰ ਹੈਗਾ, ਉਹਨਾਂ ਉੱਪਰ ਵੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ।
ਤੁਸੀਂ ਇੱਥੇ ਆਏ, ਤੁਹਾਨੂੰ ਕੋਈ ਅਧਿਕਾਰੀ ਜਾਂ ਕੋਈ ਮਿਲਿਆ ਵੀ ਜਿਹੜਾ ਧਿਆਨ ਰੱਖਦਾ ਹੈ ਪ੍ਰੋਪਰ ਕਿ ਸਹੀ ਤਰੀਕੇ ਨਾਲ ਰਿਪੇਅਰ ਹੋ ਪਾ ਰਿਹਾ ਜਾਂ ਨਹੀਂ ਹੋ ਪਾ
ਨਹੀਂ, ਦੇਖੋ, ਜਦੋਂ ਅਸੀਂ ਆਏ ਤਾਂ ਸਾਨੂੰ ਤੇ ਆਹੀ ਜਿਹੜੇ ਮਜ਼ਦੂਰ ਸੀ, ਆਹੀ ਆਪਣੇ ਕੰਮ ਕਰਦੇ ਸੀ, ਸਾਨੂੰ ਆਹੀ ਲੱਭਿਆ। ਅਧਿਕਾਰੀ ਤੇ ਸਾਨੂੰ ਅਜੇ ਤੱਕ ਤਾਂ ਕੋਈ ਲੱਭਾ ਨਹੀਂਗਾ।
ਰਿਹਾ? ਲੱਗਦਾ ਹੈ ਕਿ ਇਹਨਾਂ ਦਾ ਹਾਲੇ ਵੀ ਅਧਿਕਾਰੀਆਂ ਤੇ ਕੋਈ ਅਸਰ ਹੋਇਆ ਵਾ ਪੁਲ ਟੁੱਟਣ ਦਾ ਜਾਂ ਨਹੀਂ ਹੋਇਆ?
ਦੇਖੋ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਤੇ ਇੱਥੇ ਕੋਈ ਸਾਨੂੰ ਕੋਈ ਅਧਿਕਾਰੀ ਤੇ ਕੋਈ ਲੱਭਾ ਨਹੀਂ। ਬਾਕੀ ਸਰਕਾਰ ਨੂੰ ਆਹੀ ਅਪੀਲ ਹੈ ਕਿ ਇਹ ਪੁਲ ਦੀ ਜਿਹੜੀ ਆ ਮੁਰੰਮਤ ਸਹੀ ਤਰੀਕੇ ਨਾਲ ਕੀਤੀ ਜਾਏ, ਤਾਂ ਜੋ ਆਉਣ ਵਾਲਾ ਟਾਈਮ ਆ ਜਿਹੜਾ ਕਿ ਇੱਥੇ ਹੈਵੀ ਜਿਹੜੀ ਆਵਾਜਾਈ ਨਿਕਲਣੀ ਆ, ਸਕੂਲ ਦੀ ਬੱਸਾਂ ਨਿਕਲਣੀਆਂ, ਪਿੰਡ ਨੂੰ ਰਸਤੇ ਆ, ਕਿੰਨਾ ਕਿੰਨਾ ਪਿੰਡ ਲੱਗਦਾ, ਇਹਦੀ ਸਹੀ ਤਰੀਕੇ ਮੁਰੰਮਤ ਕੀਤੀ ਜਾਏ ਤਾਂ ਤੇ ਜਨਤਾ ਨੂੰ ਸਪੁਰਦ ਕੀਤਾ ਜਾਏ।
ਮੇਰਾ ਨਾਮ ਸਵਰਨ ਸਿੰਘ ਜੀ, ਸਾਬਕਾ ਸਰਪੰਚ ਸਮੂਹ ਚੱਕ ਦਾ ਜੀ। ਇਹ ਸਾਡੀ ਪੈਲੀ ਦੇ ਵਿੱਚੋਂ ਹੀ ਸੜਕ ਲੰਘੀ ਹੈ। ਅਸੀਂ ਇਹ ਪੁਲ ਆਪਣੇ ਅੱਖਾਂ 'ਚ ਦੇਖਿਆ, ਜੋ ਇਹ ਠੇਕੇਦਾਰੀ ਜੋ ਇਹ ਕਰਦੇ ਸੀ, ਸਾਨੂੰ ਕੋਈ ਉੱਚ ਅਧਿਕਾਰੀ ਤੇ ਮਿਲਿਆ ਨਹੀਂ। ਜੇ ਮਿਲਿਆ, ਅਸੀਂ ਆਪਣੀ ਪਰਮ ਨੂੰ ਬੁਲਾਉਂਦੇ ਸੀ ਤੇ ਉਹਨਾਂ ਨੇ ਉਹ ਵੀ ਮਿੱਟੀ ਗੋਗਲਾ ਗੋਗਲਾ ਮਿੱਟੀ ਝਾੜ ਕੇ ਚੱਲ ਵਾਪਸ ਚੱਲ ਜਾਂਦੇ ਸੀ। ਉਹਨਾਂ ਨੇ ਕਦੇ ਵੀ ਰਿਸਪੌਂਸ ਨਹੀਂ ਦਿੱਤਾ ਵੀ ਅਸੀਂ ਜ਼ਿੰਮੇਵਾਰੀ ਨਾਲ ਬਣਾਈਏ। ਜਿਵੇਂ ਵਿੱਚ ਪੁਲੀਆਂ ਟੁੱਟਣੀਆਂ, ਇਹ ਪੁਲ ਟੁੱਟਾ, ਆਖਿਰ ਇਹ ਵੀ ਕੋਈ ਵੀ ਪੁਲੀ ਉਹਨਾਂ ਦੀ ਬਣੀ ਜਿਹੜੀ ਦੁਬਾਰਾ ਬਣਾਉਣੀ ਪਈ। ਹਰ ਇੱਕ ਪੁਲੀ ਜਿਹੜੀ ਛੋਟੀਆਂ ਪੁਲੀਆਂ ਨਾ, ਸਾਰੇ ਬਣਾਉਣਾ ਪਈਆਂ। ਇਹ ਪੁਲ ਜਿਹੜਾ ਤੁਹਾਡੇ ਸਾਹਮਣੇ ਲਗਭਗ 2 ਮਹੀਨੇ ਚੱਲਿਆ ਮੇਰੇ ਖਿਆਲ 'ਚ, ਹਾਰਡਲੀ ਇੰਨਾ ਕੁ ਚੱਲਿਆ ਜੀ। ਤੇ ਇਹ ਤੁਹਾਡੇ ਸਾਹਮਣੇ ਜੋ ਹੋਇਆ ਦਾ, ਜਦੋਂ ਚਲੋ ਧਮਕਣਾ ਤੇ ਹੁੰਦਾ ਹੀ ਹੈ ਨਾ, ਜਦੋਂ ਇਹਨੂੰ ਚੱਲਣਾ ਵਾ ਉਹ ਧਮਕ ਤੇ ਪੈਂਦੀ ਹੈ, ਕਿਉਂ ਗਾਡਰ ਹੈ। ਪਰ ਜਿਹੜਾ ਇਹਦਾ ਮਟੀਰੀਅਲ ਮਾੜਾ ਲੱਗ ਕਰਕੇ ਜਿਹੜਾ ਇਹ ਟੁੱਟ ਗਿਆ, ਇਹ ਸਰਕਾਰ ਨੂੰ ਚੂਨਾ ਹੈ।
ਬਾਬਾ ਜੀ, ਟਾਈਮ ਦੇ ਪੁਲ ਹਾਲੇ ਤੱਕ ਬਣ ਕੇ ਤਿਆਰ ਹੈ, ਚੱਲ ਰਹੇ ਨੇ ਕਸਤਾ ਲਾ ਤੇ।
ਕਰੋੜਾਂ ਰੁਪਏ ਲੱਗੇ।
ਇਹ ਪੁਲ ਹਾਲੇ ਬਣਿਆ ਹੁਣੇ ਟੁੱਟ ਗਿਆ, ਕਿਹਨੂੰ ਜ਼ਿੰਮੇਦਾਰ ਮੰਨਦੇ ਹੋ?
ਜ਼ਿੰਮੇਵਾਰ ਮਹਿਕਮਾ ਤੇ ਨਾਲ ਪਲੱਸ ਠੇਕੇਦਾਰ, ਮਟੀਰੀਅਲ ਘੱਟ ਲਾਇਆ ਜਿਹਨਾਂ ਨੇ। ਅਸੀਂ ਤੇ ਮਹਿਕਮੇ ਨੂੰ ਕਹਾਂਗੇ, ਮਹਿਕਮੇ ਠੇਕੇਦਾਰ ਕੇ ਰੱਖਿਆ, ਅਸੀਂ ਤੇ ਮਹਿਕਮੇ ਨੂੰ ਕਹਾਂਗੇ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਕਰਦੇ ਮੰਗਦਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜਿਹਨਾਂ ਬਣਾਇਆ ਵਾ। ਇਹ ਸਰਪੰਚ ਸਾਹਿਬ ਆ ਜਾਓ ਤੁਸੀਂ ਵੀ, ਸਰਪੰਚ ਸਾਹਿਬ ਕਿਸ ਸਰਪੰਚ ਨੇ ਜੀ। ਤੇ ਇਹ ਜ਼ਿੰਮੇਵਾਰ ਜਿਹੜੇ ਆ, ਜ਼ਿੰਮੇਵਾਰ ਤੇ ਉਹੀ ਨੇ ਜਿਹਨਾਂ ਨੇ ਬਣਾਇਆ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇੰਨਾ ਕਰੋੜਾਂ ਰੁਪਇਆ ਲਾ ਕੇ ਤੇ ਫਿਰ ਇਹ ਪਬਲਿਕ ਨੂੰ ਧੋਖਾ, ਕੋਈ ਹਾਦਸਾ ਹੋ ਜੇ। ਇੱਥੇ ਇੰਨਾ ਉੱਚਾ ਬਣਾ ਛੜਿਆ, ਇੱਥੇ ਟਰਾਲੀ ਪੈ ਗਈ ਸੀ, ਇੱਕ ਟਰਾਲੀ ਪੈ ਗਈ ਸੀ ਇੱਥੇ, ਔਰ ਬੰਦਾ ਕਿਵੇਂ ਬਚ ਗਿਆ ਉਹਦੀ ਕਿਸਮਤ। ਟਰਾਲੀ ਟਰੈਕਟਰ ਟਰਾਲੀ ਉੱਤੇ ਖੜਾ ਹੋ ਗਿਆ ਸੀ ਇਸ ਤਰ੍ਹਾਂ ਕਰਕੇ। ਜੇ ਨਹਿਰ ਨੂੰ ਡਿੱਗ ਜੇ ਤੇ ਫਿਰ ਉਹ ਉਹਦੇ ਵਿਚਾਰਾ ਖਤਮ ਹੀ ਖਤਮ।
ਇਹ ਟੋਏ 'ਚ ਪਿਆ ਸੀ। ਇੱਥੇ ਕਿਹਾ ਸੀ ਐਕਸੀ ਨੂੰ ਸੱਦ ਕੇ ਅਸੀਂ ਐਪਲੀਕੇਸ਼ਨ ਦਿੱਤੀ ਹੈ, ਡੀਸੀ ਨੂੰ ਦਿੱਤੀ ਹੈ, ਸਭ ਨੂੰ ਦਿੱਤੀਆਂ। ਉਹਨਾਂ ਕਿਹਾ ਵੀ ਇੱਥੋਂ ਅਸੀਂ ਘੱਟ ਤੋਂ ਘੱਟ 50 ਫੁੱਟ ਤੋਂ ਕਿਤੇ ਉੱਤੋਂ ਚੁੱਕ ਕੇ ਤੇ ਫਿਰ ਅਸੀਂ ਰੈਂਪ ਬਣਾ ਕੇ ਦਿਆਂਗੇ। ਜਦ ਕਿ ਇੱਥੇ ਝੋਨੇ ਦੀ ਟਰਾਲੀ ਵੀ ਡੇਵੀ ਇਸੇ ਵਿੱਚ ਪੈ ਗਈ ਸੀ, ਉਹ ਨਹੀਂ ਚੜ੍ਹ ਸਕੀ। ਸੋ ਗੰਨਾ ਚੜਾਉਂਦੇ ਆ ਡਬਲ ਟਰੈਕਟਰ, ਇੱਕ ਟਰੈਕਟਰ ਅੱਗੇ ਲਾਉਂਦੇ ਆ, ਇੱਕ ਪਿੱਛੇ ਟਰੈਕਟਰ ਲਾਉਂਦੇ ਧੱਕਾ ਲਾਉਣ ਵਾਸਤੇ, ਫੇਰ ਟਰਾਲੀ ਚੜ੍ਹਦੀ ਹੈ। ਇੰਨੀ ਪ੍ਰੋਬਲਮ ਹੈ, ਇੰਨਾ ਪੁਲ ਉੱਚਾ ਕਰ ਛੜਿਆ ਔਰ ਨੁਕਸਾਨ ਇਹ ਲੋਕਾਂ ਦਾ ਹੋ ਰਿਹਾ ਵੀ ਜਿਹੜਾ ਇਹਨਾਂ ਕਰੋੜਾਂ ਰੁਪਇਆ ਲਾ ਕੇ ਤੇ 2 ਮਹੀਨੇ ਚੱਲਿਆ, ਹਾਰਡਲੀ ਚੱਲ ਕੇ 2 ਮਹੀਨੇ ਚੱਲ ਕੇ ਤੇ ਇਹ ਬਹਿ ਗਿਆ ਜਿਹੜਾ ਪੁਲ। ਮਟੀਰੀਅਲ ਦੀ ਖਾਸ ਕਰਕੇ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਤੇ ਮਹਿਕਮੇ ਨੂੰ ਜ਼ਿੰਮੇਵਾਰ ਕਰਾਂਗੇ।
ਹਾਂਜੀ ਭਾਜੀ, ਇਹ ਨਾ ਅਜੇ 2 ਮਹੀਨੇ ਹੋਇਆ ਪੁਲ ਬਣੇ ਨੂੰ, 2 ਮਹੀਨੇ ਨਹੀਂ ਹੋਏ ਇਹ ਚੱਲਿਆ ਤੇ ਬਹਿ ਗਿਆ। ਪਰਸੋਂ ਅਸੀਂ ਆਏ ਟਰਾਲੀ ਲਿਆ ਕੇ ਤੇ ਫਿਰ ਅਸੀਂ ਮੁੜ ਕੇ ਉਹ ਪੁਰਾਣੇ ਪੁਲ ਤੋਂ ਲੰਘਾਇਆ। ਸਾਡੇ ਤਗਿਆਲ ਪੁਲ ਬਣਿਆ ਦਾ, ਅੰਗਰੇਜ਼ਾਂ ਟਾਈਮ ਦਾ ਬਣਿਆ ਦਾ, ਅਜੇ ਤੱਕ ਉਹਨੂੰ ਕੋਈ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ ਹੋਇਆ, ਉਸੇ ਤਰ੍ਹਾਂ ਪੁਲ ਸਹੀ ਸਲਾਮਤ ਹੈ। ਤੇ ਅੱਜ 2 ਮਹੀਨੇ ਦੇ ਵਿੱਚ ਆਹ ਹੋ ਗਿਆ ਤੇ ਜੇ ਮਤਲਬ ਅਜੇ ਤੇ ਰੋਡ ਚ ਕਲੀਅਰ ਨਹੀਂ ਹੋਇਆ, ਰੋਡ ਚੱਲਿਆ ਨਹੀਂ ਹੈ। ਜੇ ਚੱਲ ਪਿਆ ਨੇ, ਟ੍ਰੈਫਿਕ ਚੱਲ ਪਈ ਤੇ ਇਹਦੇ ਕਦੀ ਵੀ ਕਦੇ ਹਾਦਸਾ ਹੋ ਸਕਦਾ, ਕਦੀ ਕਿਸੇ ਵੇਲੇ ਵੀ। ਤੇ ਆਹ 78 ਚ ਬਣਿਆ ਦਾ ਦੇਖੋ, ਇਹ ਪੁਰਾਣਾ ਪੁਲ ਫਿਰ ਬੁੱਢਾ ਬਜ਼ੁਰਗ ਕੰਮ ਆਇਆ, ਫਿਰ ਵੀ ਸਾਡੇ ਉਹ ਕੰਮ ਆਇਆ ਮੁੜ ਕੇ ਦੁਬਾਰਾ। ਤੇ ਜੇ ਉਹ ਨਾ ਹੁੰਦਾ ਤੇ ਲੋਕਾਂ ਦੇ ਮਤਲਬ ਪਰੇਸ਼ਾਨੀ ਬਣ ਗਈ ਨਾ ਸਾਰੀ, ਕਿਉਂਕਿ ਕਿੰਨੇ ਪਿੰਡ ਦੇ 40 50 ਪਿੰਡ ਦੇ ਅੱਗੇ ਅੱਗੇ 40 50 ਪਿੰਡ ਹੈਗੇ ਨੇ ਤੇ ਜਿਹਨਾਂ ਨੂੰ ਇਹ ਸਾਰਾ ਕਵਰ ਕਰ ਰਿਹਾ ਇਸ ਵੇਲੇ। ਇਹ ਬੜੀ
ਸਰਪੰਚ ਸਾਹਿਬ, ਇੱਕ ਪਿੱਛੇ ਜੀ ਮਸਲਾ ਵੀ ਇੱਥੇ ਆਇਆ ਸੀ, ਨਾਕਾ ਧਰਨਾ ਲਗਾਇਆ ਗਿਆ ਸੀ ਪਿੰਡ ਦੇ ਲੋਕਾਂ ਨੇ ਉਹ।
ਧਰਨੇ ਲਗਾਏ ਜੀ ਰੈਂਪ ਕਰਕੇ ਜੀ, ਲੋਕਾਂ ਦਾ ਚੜ੍ਹਨਾ ਔਖਾ ਸੀ।
ਤਾਂ ਇਹ ਰੈਂਪ ਬਹੁਤ ਉੱਚਾ ਸੀਗਾ ਜੀ, ਇਹ ਟਰਾਲੀਆਂ ਚੱਲ ਜਿਵੇਂ ਦਾ ਜੋ ਟਰਾਲੀਆਂ ਪਲਟੀਆਂ ਸੀਗੀਆਂ।
ਜੋ ਟਰਾਲੀਆਂ ਡਿੱਗੀਆਂ ਨਾ ਫੇਰ ਹੱਥਾਂ ਨਾਲ ਆਏ ਇੱਥੇ।
ਤੇ ਜੀ ਹੁਣ ਵੀ ਜਦੋਂ ਗੰਨਾ ਲੈ ਕੇ ਆਉਂਦੇ ਆ ਨਾ, ਤਿੰਨ ਟਰੈਕਟਰ ਲਾ ਜਾਂਦੇ ਉਹਦੇ, ਇੱਕ ਟਰੈਕਟਰ ਅੱਗੇ, ਇੱਕ ਪਿੱਛੇ, ਤੇ ਉਹ ਗਬਲੇ ਇੱਕ ਪਿੱਛੋਂ ਧੱਕਾ ਲਾਉਂਦਾ ਤੇ ਇੱਕ ਨਹੀਂ, ਕੋਈ
ਮਤਲਬ ਮਸਲਾ ਉਦੋਂ ਵੀ ਹੱਲ ਨਹੀਂ
ਨਹੀਂ ਨਹੀਂ ਕੀਤਾ ਗਿਆ, ਲਾਰੇ ਲਾਏ ਉਹਨਾਂ
ਹੱਲ ਨਹੀਂ ਹੋਇਆ ਜੀ, ਕਿਉਂਕਿ ਇਹ ਤੁਹਾਨੂੰ ਪਤਾ ਵੀ ਜ਼ਿਮੀਂਦਾਰ ਸਾਰਾ ਏਰੀਆ ਹੈਗਾ, ਦਾਣੇ ਲੈ ਕੇ ਵੀ ਆਉਣਾ, ਗੰਨਾ ਵੀ ਲਿਆਉਣਾ, ਸਭ ਕੁਝ ਲੈ ਕੇ ਆਉਣਾ ਤੇ ਮਿੱਟੀ ਘੱਟਾ ਸਭ ਕੁਝ, ਤੇ ਬਾਕੀ ਭੱਠਿਆਂ ਦੀ ਟਰਾਲੀਆਂ ਵੀ ਚੱਲਦੀਆਂ ਨੇ।
ਮਿੱਟੀ ਟਰਾਲੀ।
ਅੱਛਾ, ਇਹਦੀ ਜਾਂਚ ਹੋਣੀ ਚਾਹੀਦੀ ਭਾਜੀ।
ਬਿਲਕੁਲ ਬਿਲਕੁਲ ਬਿਲਕੁਲ, ਪੂਰੀ ਤਹਿਕੀਕਾਤ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਸਰ?
ਅਸੀਂ ਇਹੋ ਕਹਿੰਦੇ, ਪ੍ਰਸ਼ਾਸਨ ਕੋਲ ਇਹੋ ਮੰਗ ਕਰਨੇ ਵੀ ਜਿਹੜਾ ਇਹ ਬਣਾਇਆ ਹੈ ਪੁਲ, ਜਿਹੜੇ ਠੇਕੇਦਾਰ ਆ, ਉਹ ਤੇ ਪੂਰੀ ਤਰ੍ਹਾਂ ਗਹਿਰਾਈ ਦਾ ਜਾਇਆ ਵੀ ਮਟੀਰੀਅਲ ਕਿਹੋ ਜਿਹਾ ਤੂੰ ਪਾਇਆ।